ਹਾਂਜੀ ਜੀ, ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਅੰਬ ਦੇ ਅਚਾਰ ਦੀ ਰੈਸਿਪੀ। ਅੰਬ ਦਾ ਅਚਾਰ ਬਿਲਕੁਲ ਸਿੰਪਲ ਤਰੀਕੇ ਨਾਲ ਅਸੀਂ ਘਰ ਵਿੱਚ ਹੀ ਤਿਆਰ ਕਰਾਂਗੇ ਤੇ ਜਿਹੜਾ ਅਸੀਂ ਇਹ ਅਚਾਰ ਬਣਾਵਾਂਗੇ, ਕਾਫੀ ਟਾਈਮ ਤੱਕ ਚੱਲੇਗਾ, ਬਿਲਕੁਲ ਵੀ ਖਰਾਬ ਨਹੀਂ ਹੋਵੇਗਾ। ਤੇ ਆਓ ਅਸੀਂ ਤੁਹਾਨੂੰ ਸਿੰਪਲ ਜਿਹੇ ਤਰੀਕੇ ਨਾਲ ਬਣਾਉਣੇ ਦਾ ਦੱਸਾਂਗੇ ਅੰਬ ਦਾ ਅਚਾਰ। ਇਹ ਹੁਣ ਤੁਹਾਨੂੰ ਮੈਂ ਦਿਖਾ ਰਹੀ ਹਾਂ, ਦੋ ਪਲੇਟ ਵਿੱਚ ਅਚਾਰ ਹੈ। ਇਹ ਪਿਛਲੇ 2 ਸਾਲਾਂ ਦਾ ਅਚਾਰ ਹੈ। ਇਹ ਜਿਹੜਾ ਅਚਾਰ ਆ, ਮੈਚਿਓਰ ਹੋ ਗਿਆ ਵਾ, ਲੇਕਿਨ ਖਰਾਬ ਬਿਲਕੁਲ ਨਹੀਂ ਹੋਇਆ। ਤੇ ਖਰਾਬ ਹੋਣ ਦੇ ਵੀ ਰੀਜ਼ਨ ਹੁੰਦਾ ਵਾ ਇੱਕ ਦੋ, ਜ਼ਿਆਦਾ ਨਹੀਂ। ਤੇ ਮੈਂ ਤੁਹਾਨੂੰ ਉਹ ਰੀਜ਼ਨ ਦੱਸਦੀ ਹਾਂ, ਸਿੰਪਲ ਜਿਹਾ ਰੀਜ਼ਨ ਆ। ਜਦੋਂ ਵੀ ਤੁਸੀਂ ਅਚਾਰ ਨੂੰ ਧੁੱਪੇ ਰੱਖਦੇ ਹੋ ਤੇ ਉਹਨੂੰ ਸ਼ਾਮ ਦੇ ਟਾਈਮ 4 ਜਾਂ 5 ਵਜੇ ਤੁਸੀਂ ਇਹਨੂੰ ਅੰਦਰ ਜ਼ਰੂਰ ਰੱਖ ਲੈਣਾ ਵਾ, ਕਿਉਂਕਿ ਦਿਨ ਦਾ ਟੈਂਪਰੇਚਰ ਕਾਫੀ ਹਾਈ ਹੁੰਦਾ ਵਾ ਅਤੇ ਰਾਤ ਨੂੰ ਜਦੋਂ ਲੋਅ ਹੋ ਜਾਂਦਾ ਵਾ ਤੇ ਇਹਦੇ ਵਿੱਚ ਟੈਂਪਰੇਚਰ ਕਾਰਨ ਇੱਕ ਮੋਇਸਚਰ ਜਿਹਾ ਬਣ ਜਾਂਦਾ ਵਾ ਅਚਾਰ ਦੀ ਬਰਨੀ 'ਚ, ਜਿਹਦੇ ਕਰਕੇ ਅਚਾਰ ਸਾਡਾ ਖਰਾਬ ਹੋਣ ਦਾ ਚਾਂਸ ਹੈਗਾ ਵਾ। ਇਸ ਕਰਕੇ ਤੁਸੀਂ ਹਮੇਸ਼ਾ ਜਦੋਂ ਵੀ ਅਚਾਰ ਨੂੰ ਧੁੱਪ ਲਗਵਾਉਣੀ ਆ ਤੇ ਸ਼ਾਮ ਦੇ ਟਾਈਮ ਤੁਸੀਂ ਅਚਾਰ ਨੂੰ ਆਪਣੇ ਨੋਰਮਲ ਟੈਂਪਰੇਚਰ 'ਚ ਯਾਨੀ ਅੰਦਰ ਲੈਣਾ ਵਾ। ਤੇ ਆਓ ਤੁਹਾਡੇ ਨਾਲ ਅਸੀਂ ਸ਼ੇਅਰ ਕਰਦੇ ਹਾਂ ਅੰਬ ਦੇ ਅਚਾਰ ਦੀ ਰੈਸਿਪੀ ਬਿਲਕੁਲ ਸਿੰਪਲ ਤਰੀਕੇ ਨਾਲ। ਤੇ ਤੁਸੀਂ ਅੰਬ ਦਾ ਅਚਾਰ ਬਣਾ ਕੇ ਕਿਸੇ ਵੀ ਕੰਟੇਨਰ ਜਾਂ ਜਾਰ ਵਿੱਚ ਸਟੋਰ ਕਰ ਸਕਦੇ ਹੋ ਕਾਫੀ ਟਾਈਮ ਲਈ। ਤੇ ਹੁਣ ਅਸੀਂ ਬਣਾਉਣ ਲੱਗੇ ਹਾਂ, ਇੱਥੇ 3 ਕਿਲੋ ਅੰਬ ਲਏ ਆ ਮੈਂ ਤੇ ਇਹਨੂੰ ਚੰਗੀ ਤਰ੍ਹਾਂ ਕੱਟ ਕੇ, ਧੋ ਕੇ ਤੇ ਇੱਕ ਧੁੱਪ ਲਗਵਾ ਲਈ ਹੋਈ ਆ। ਤੇ ਧੁੱਪ ਲੱਗਣ ਤੋਂ ਬਾਅਦ ਅਚਾਰ ਜਿਹੜਾ ਵਾ ਬਿਲਕੁਲ ਇਹਦੇ ਵਿੱਚੋਂ ਪਾਣੀ ਸੁੱਕ ਗਿਆ ਹੋਇਆ ਵਾ। ਤੇ ਇਸ ਤੋਂ ਬਾਅਦ ਅਸੀਂ ਹੁਣ ਇੱਕ ਗੈਸ ਤੇ ਪੈਨ ਰੱਖ ਲਿਆ ਹੋਇਆ ਵਾ ਤੇ ਪੈਨ ਸਾਡਾ ਗਰਮ ਆ ਹਲਕਾ ਜਿਹਾ। ਤੇ ਇਹਦੇ ਵਿੱਚ ਹੁਣ ਜਿਹੜੇ ਮਸਾਲਾ ਜਿਹੜਾ ਅਸੀਂ ਤਿਆਰ ਕਰਾਂਗੇ ਅਚਾਰ, ਉਹ ਮਸਾਲੇ ਅਸੀਂ ਇਹਦੇ ਵਿੱਚ ਕਰਾਂਗੇ ਰੋਸਟ। ਸਭ ਤੋਂ ਪਹਿਲਾਂ ਅਸੀਂ ਮੇਥੀ ਦਾਣਾ ਲਿਆ ਵਾ ਇੱਕ ਕੜਛੀ, ਜਿਹਨੂੰ ਅਸੀਂ ਪੰਜਾਬੀ ਵਿੱਚ ਮੇਥਰੇ ਕਹਿ ਦਿੰਦੇ ਹਾਂ। ਇਹਨੂੰ ਹਲਕਾ ਜਿਹਾ ਸੇਕ ਲਵਾਵਾਂਗੇ ਅਸੀਂ। ਹਲਕਾ ਜਿਹਾ ਸੇਕ ਇਸ ਕਰਕੇ ਅਸੀਂ ਸਾਰੇ ਮਸਾਲਿਆਂ ਨੂੰ ਹੀ ਹਲਕਾ ਜਿਹਾ ਰੋਸਟ ਕਰਾਂਗੇ। ਉਹਦਾ ਰੀਜ਼ਨ ਇਹ ਆ ਕਿ ਜਿਹੜਾ ਸਾਡੇ ਮਸਾਲਿਆਂ ਵਿੱਚੋਂ ਮੋਇਸਚਰ ਹੁੰਦਾ ਵਾ, ਉਹ ਬਿਲਕੁਲ ਖਤਮ ਹੋ ਜਾਏਗਾ ਤੇ ਅਚਾਰ ਸਾਡਾ ਬਿਲਕੁਲ ਖਰਾਬ ਨਹੀਂ ਹੋਏਗਾ। ਆ ਦੇਖੋ, ਇੱਧਰ ਜਿਹੜਾ ਮੇਥਰੇ ਆ, ਇਹਨਾਂ ਨੂੰ ਅਸੀਂ ਸਾਈਡ ਤੇ ਕੱਢ ਲਿਆ ਹੋਇਆ ਵਾ। ਤੇ ਇੱਧਰ ਮੈਂ ਇੱਕ ਵੱਡਾ ਚਮਚ ਜੀਰੇ ਦਾ ਲਿਆ ਵਾ, ਇਹਨੂੰ ਵੀ ਹਲਕਾ ਜਿਹਾ ਰੋਸਟ ਕਰਕੇ ਇਹਨੂੰ ਵੀ ਮੈਂ ਉਸੇ ਪਲੇਟ ਵਿੱਚ ਕੱਢ ਦਿੰਦੀ ਆ। ਤੁਸੀਂ ਇੱਦਾਂ ਵੀ ਜੇ ਅਚਾਰ ਬਿਨਾਂ ਰੋਸਟ ਕੀਤੇ ਪਾਉਣਾ ਚਾਹੁੰਦੇ ਹੋ ਤੇ ਪਾ ਸਕਦੇ ਹੋ, ਪਰ ਮੈਂ ਰੋਸਟ ਕਰਕੇ ਪਾ ਰਹੀ ਹਾਂ ਤਾਂ ਕਿ ਇਹਨਾਂ ਦਾ ਜਿਹੜਾ ਅਚਾਰ 'ਚ ਮੋਇਸਚਰ ਆ ਖਤਮ ਹੋ ਜਾਏ ਤੇ ਅਚਾਰ ਸਾਡਾ ਬਿਲਕੁਲ ਖਰਾਬ ਨਾ ਹੋਵੇ। ਤੇ ਇਸ ਤੋਂ ਬਾਅਦ ਮੈਂ ਪਾਉਣ ਲੱਗੀ ਹਾਂ ਸੌਂਫ। ਸੌਂਫ ਵੱਡੀ ਕੜਛੀ ਲਈ ਹੈ ਮੈਂ, ਇੱਕ ਕੜਛੀ ਦਾ ਯੂਜ਼ ਕੀਤਾ ਵਾ। ਇਹ 3 ਕਿਲੋ ਅਚਾਰ ਦਾ ਮੈਂ ਕੁਆਂਟਿਟੀ ਦੱਸਦੀ ਪਈ ਹਾਂ ਤੁਹਾਨੂੰ। ਇਹਨੂੰ ਵੀ ਹਲਕਾ ਜਿਹਾ ਰੋਸਟ ਕਰਕੇ ਇਹਨੂੰ ਵੀ ਅਸੀਂ ਸਾਈਡ ਤੇ ਉਸੇ ਪਲੇਟ ਵਿੱਚ ਕੱਢ ਲੈਂਦੇ ਹਾਂ।
ਤੇ ਇਸ ਤੋਂ ਬਾਅਦ ਅਸੀਂ ਰੋਸਟ ਕਰਾਂਗੇ ਇਹਦੇ ਵਿੱਚ ਕਾਲੀ ਸਰਸੋਂ। ਇਹ ਮੈਂ ਇੱਕ ਕੜਛੀ ਲਈ ਆ, ਕਿਉਂਕਿ ਜਿਹੜੀ ਇਹ ਸਰੋਂ ਆ, ਇਹਦਾ ਆਪਣਾ ਇੱਕ ਫਲੇਵਰ ਹੁੰਦਾ ਵਾ, ਇਸ ਕਰਕੇ ਮੈਂ ਇਹਦਾ ਯੂਜ਼ ਕਰਨ ਲੱਗੀ ਆ। ਇਹਨੂੰ ਵੀ ਅਲੱਗ ਪਲੇਟ ਵਿੱਚ ਕੱਢਿਆ ਮੈਂ। ਤੇ ਨਾਲ ਦੇ ਨਾਲ ਹੁਣ ਮੈਂ ਪੀਲੀ ਸਰਸੋਂ ਜਿਹੜੀ ਆ, ਅੱਧੀ ਕੜਛੀ ਲਈ ਆ। ਇਹਨੂੰ ਵੀ ਅਸੀਂ ਹਲਕਾ ਜਿਹਾ ਰੋਸਟ ਕਰ ਲਾਂਗੇ। ਜਿਹੜੀ ਪੀਲੀ ਸਰੋਂ ਆ, ਇਹਦਾ ਜਿਹੜਾ ਫਲੇਵਰ ਆ ਬੜਾ ਤਿੱਖਾ ਹੁੰਦਾ ਵਾ ਤੇ ਇਹ ਜਿਹੜੀ ਅਚਾਰ ਨੂੰ ਅਲੱਗ ਹੀ ਫਲੇਵਰ ਦੇਗੀ। ਤੇ ਇਹਨੂੰ ਅਸੀਂ ਇੱਕ ਉਸੇ ਪਲੇਟ ਵਿੱਚ ਸਾਈਡ ਤੇ ਕੱਢ ਲੈਂਦੇ ਆ। ਤੇ ਇੱਧਰ ਅਸੀਂ ਕਲੌਂਜੀ ਲਈ ਆ 2 ਵੱਡੇ ਚਮਚ। ਇਹਨੂੰ ਅਸੀਂ ਬਿਲਕੁਲ ਸੇਕ ਨਹੀਂ ਲਵਾਇਆ, ਇਹਨੂੰ ਅਸੀਂ ਇੱਦਾਂ ਹੀ ਰਹਿਣ ਦਿੱਤਾ ਵਾ। ਤੇ ਹੁਣ ਅਸੀਂ ਇੱਕ ਜਾਰ ਲੈ ਲਿਆ ਵਾ, ਗ੍ਰਾਈਂਡਰ ਜਾਰ, ਤੇ ਇਹਦੇ ਵਿੱਚ ਮੈਂ ਸਾਰੇ ਜਿਹੜੇ ਮਸਾਲੇ ਰੋਸਟ ਕੀਤੇ ਸੀ, ਸੌਂਫ, ਮੇਥਰੇ, ਜ਼ੀਰਾ, ਇਹਨਾਂ ਨੂੰ ਅਸੀਂ 1 ਸੈਕਿੰਡ ਲਈ ਗ੍ਰਾਈਂਡਰ ਜਾਰ ਵਿੱਚ ਬਲੈਂਡ ਕਰਾਂਗੇ। ਤੇ ਬਿਲਕੁਲ ਫਾਈਨ ਪੇਸਟ ਨਹੀਂ ਤਿਆਰ ਕਰਨਾ, ਹਲਕਾ ਜਿਹਾ ਦਰਦਰਾ ਕਰਨਾ ਵਾ ਇਹਨਾਂ ਨੂੰ। ਆ ਦੇਖੋ ਜੀ, ਸਾਡਾ ਜਿਹੜਾ ਮਸਾਲਾ ਵਾ ਦਰਦਰਾ ਜਿਹਾ ਤਿਆਰ ਹੋ ਗਿਆ ਹੋਇਆ ਵਾ। ਤੇ ਇਹਨੂੰ ਅਸੀਂ ਇੱਕ ਪਲੇਟ ਵਿੱਚ ਕੱਢ ਲੈਂਦੇ ਆ। ਬਿਲਕੁਲ ਫਾਈਨ ਨਹੀਂ, ਸਿਰਫ ਹਲਕਾ ਜਿਹਾ 1 ਸਕਿੰਟ ਲਈ ਅਸੀਂ ਬਸ ਇਹਨੂੰ ਬਲੈਂਡ ਕੀਤਾ ਸੀ। ਤੇ ਇਹਨੂੰ ਅਸੀਂ ਅਲੱਗ ਪਲੇਟ ਵਿੱਚ ਕੱਢ ਲੈਂਦੇ ਆ। ਤੇ ਇਸੇ ਜਾਰ ਵਿੱਚ ਅਸੀਂ ਜਿਹੜੀ ਸਰਸੋਂ ਆ, ਜਿਹਨੂੰ ਰੋਸਟ ਕੀਤਾ ਸੀ, ਉਹਨੂੰ ਐਡ ਕਰਾਂਗੇ। ਆ ਦੇਖੋ, ਸੌਂਫ ਸਾਡੀ ਸੇਮ ਉਸੇ ਤਰ੍ਹਾਂ ਹੀ ਸਾਨੂੰ ਦਿਖਦੀ ਪਈ ਆ, ਜਿਹੜਾ ਮੇਥਰੇ ਆ ਉਹ ਥੋੜ੍ਹੇ ਜਿਹੇ ਦਰਦਰੇ ਹੋ ਗਏ ਹੋਏ ਆ। ਤੇ ਇਹਨਾਂ ਚੀਜ਼ਾਂ ਦੋਵਾਂ ਨੂੰ, ਜਿਹੜੀ ਪੀਲੀ ਸਰੋਂ ਤੇ ਕਾਲੀ ਸਰੋਂ ਆ, ਇਹਨਾਂ ਨੂੰ ਐਡ ਕਰ ਦਿੱਤਾ ਵਾ ਉਸੇ ਜਾਰ 'ਚ। ਤੇ ਇਹਨਾਂ ਨੂੰ ਵੀ 1 ਸੈਕਿੰਡ ਲਈ ਅਸੀਂ ਬਲੈਂਡ ਕਰਾਂਗੇ ਹਲਕਾ ਜਿਹਾ। ਆ ਦੇਖੋ, ਇੱਧਰ ਇਹਨਾਂ ਦਾ ਪਾਊਡਰ ਬਿਲਕੁਲ ਤਿਆਰ ਹੋ ਗਿਆ ਵਾ, ਕਿਉਂਕਿ ਜਿਹੜੀ ਪੀਲੀ ਸਰੋਂ ਆ, ਤੁਹਾਨੂੰ ਪਤਾ ਬਹੁਤ ਜ਼ਿਆਦਾ ਸ਼ਾਰਪ ਹੁੰਦੀ ਆ ਤੇ ਇਹ ਅਚਾਰ ਨੂੰ ਅਲੱਗ ਹੀ ਫਲੇਵਰ ਦੇਗੀ। ਤੇ ਇੱਧਰ ਅਸੀਂ ਗੈਸ ਤੇ ਜਿਹੜਾ ਪੈਨ ਰੱਖ ਲਿਆ ਗਰਮ ਤੇ ਇਹਦੇ ਵਿੱਚ ਪਾ ਦਿੱਤਾ ਵਾ। ਮੈਂ ਇੱਥੇ 600 ਗ੍ਰਾਮ ਤੇਲ ਜਿਹੜਾ ਵਾ ਐਡ ਕਰਨ ਲੱਗੀ ਆ। ਅਸੀਂ ਹਜੇ ਸਟਾਰਟਿੰਗ ਤੇ ਜਿਹੜਾ ਮਸਾਲਾ ਐਡ ਕਰਾਂਗੇ, ਉਹਦੇ ਵਿੱਚ ਇਸ ਤੇਲ ਦਾ ਯੂਜ਼ ਕਰਾਂਗੇ। ਇੱਧਰ ਅਚਾਰ ਪਾਉਣ ਲਈ ਅਸੀਂ ਇੱਕ ਲੈ ਲਿਆ ਵਾ ਟੱਬ ਛੋਟਾ ਪਲਾਸਟਿਕ ਦਾ। ਮੈਂ ਸਟੀਲ ਦੇ ਬਰਤਨ ਦਾ ਯੂਜ਼ ਨਹੀਂ ਕੀਤਾ, ਪਲਾਸਟਿਕ ਦਾ ਟੱਬ ਲਿਆ ਵਾ। ਇਹਦੇ ਵਿੱਚ ਮੈਂ ਖੁੱਲ੍ਹੇ ਬਰਤਨ ਵਿੱਚ ਯਾਨੀ ਅਚਾਰ ਪਾਵਾਂਗੀ। ਸਭ ਤੋਂ ਪਹਿਲਾਂ ਇਹਦੇ ਵਿੱਚ ਮੈਂ ਐਡ ਕੀਤਾ ਵਾ 2 ਕੜਛੀ ਹਲਦੀ, ਕੜਛੀ, ਸੋਰੀ, ਕੜਛੀ ਨਹੀਂ, 2 ਵੱਡੇ ਚਮਚ ਹਲਦੀ ਤੇ 2 ਹੀ ਵੱਡੇ ਚਮਚ ਲਾਲ ਮਿਰਚ ਦਾ ਪਾਊਡਰ।
ਤੇ ਹੁਣ ਮੈਂ ਇਹਦੇ ਵਿੱਚ ਐਡ ਕਰਨ ਲੱਗੀ ਹਾਂ ਨਮਕ। ਇਹ ਇੱਕ ਕਟੋਰੀ ਲਈ ਆ ਨਮਕ ਦੀ ਵੱਡੀ। ਤੇ ਨਾਲ ਦੇ ਨਾਲ ਹੁਣ ਜਿਹੜਾ ਕਾਲਾ ਨਮਕ ਆ, ਉਹ ਵੀ ਮੈਂ ਐਡ ਕਰਾਂਗੀ, ਉਹ ਅੱਧੀ ਤੋਂ ਥੋੜ੍ਹਾ ਜਿਹਾ ਉੱਪਰ ਆ। ਤੇ ਕਾਲਾ ਨਮਕ ਐਡ ਕਰ ਲਿਆ ਵਾ। ਇਸ ਤੋਂ ਬਾਅਦ ਮੈਂ ਕਲੌਂਜੀ ਜਿਹੜੀ ਆ, ਉਹ ਐਡ ਕਰਾਂਗੀ। ਇਹ 2 ਚਮਚ ਕਲੌਂਜੀ ਆ ਸਾਡੀ ਵੱਡੀ। ਤੇ ਹੁਣ ਮੈਂ ਐਡ ਕੀਤਾ ਵਾ ਜਿਹੜਾ ਅਸੀਂ ਸਰਸੋਂ ਪੀਸੀ ਸੀ ਉਹਨੂੰ, ਤੇ ਨਾਲ ਦੇ ਨਾਲ ਜਿਹੜਾ ਮਸਾਲਾ ਅਸੀਂ ਕੀਤਾ ਸੀ ਬਲੈਂਡ, ਉਹਨੂੰ ਵੀ ਐਡ ਕਰਤਾ। ਸਾਰੀਆਂ ਚੀਜ਼ਾਂ ਅਸੀਂ ਐਡ ਕਰਕੇ ਇਹਨਾਂ ਨੂੰ ਆਪਸ ਵਿੱਚ ਮਿਕਸ ਕਰ ਦਿੰਨੇ ਆ। ਬਿਲਕੁਲ ਅਸੀਂ ਸਿੰਪਲ ਜਿਹੇ ਤਰੀਕੇ ਨਾਲ ਅਚਾਰ ਬਣਾਵਾਂਗੇ। ਤੇ ਸਾਰੀਆਂ ਚੀਜ਼ਾਂ ਜਿਹੜੀਆਂ ਸਾਡੀਆਂ ਮਿਕਸ ਹੋ ਗਈਆਂ ਹੋਈਆਂ ਵਾ। ਤੇ ਹੁਣ ਇਹਦੇ ਵਿੱਚ ਜਿਹੜੇ ਅੰਬ ਕੱਟੇ ਸੀ, ਉਹਨਾਂ ਨੂੰ ਐਡ ਕਰ ਦਿੰਨੇ ਆ ਤੇ ਉਹਨਾਂ ਨੂੰ ਵੀ ਮਸਾਲੇ ਵਿੱਚ ਚੰਗੀ ਤਰ੍ਹਾਂ ਅਸੀਂ ਮਿਕਸ ਕਰਾਂਗੇ, ਤਾਂ ਕਿ ਮਸਾਲੇ ਦੀ ਕੋਟਿੰਗ ਇਹਦੇ ਉੱਪਰ ਚੰਗੀ ਤਰ੍ਹਾਂ ਆ ਜਾਵੇ। 2 ਮਿੰਟ ਲਈ ਅਸੀਂ ਲਗਾਤਾਰ ਇਹਨੂੰ ਮਿਲਾਵਾਂਗੇ ਆਪਸ ਵਿੱਚ। ਤੇ 2 ਮਿੰਟ ਮਿਲਾਉਣ ਤੋਂ ਬਾਅਦ ਹੁਣ ਅਸੀਂ ਇਹਦੇ ਵਿੱਚ ਐਡ ਕਰਾਂਗੇ ਤੇਲ, ਜਿਹਨੂੰ ਅਸੀਂ ਸਾਈਡ ਤੇ ਠੰਡਾ ਹੋਣ ਲਈ ਰੱਖਿਆ ਸੀ। ਸਰ੍ਹੋਂ ਦਾ ਤੇਲ ਅਸੀਂ ਇਹਦੇ ਵਿੱਚ ਐਡ ਕਰ ਦਿੰਨੇ ਆ। ਇਹ ਜਿਹੜਾ ਤੇਲ ਆ, ਅਸੀਂ ਸਟਾਰਟਿੰਗ ਤੇ ਐਡ ਕਰਨ ਲੱਗੇ ਹਾਂ। ਹਜੇ ਤੇਲ ਦਾ ਯੂਜ਼ ਹੋਰ ਵੀ ਹੋਏਗਾ, ਉਹ ਬਾਅਦ 'ਚ ਹੋਏਗਾ। ਤੇ ਅਚਾਰ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਦਿੰਨੇ ਆ। ਅਚਾਰ ਨੂੰ ਮਿਕਸ ਕਰਨ ਲਈ ਮੈਂ ਜਿਹੜੇ ਆਪਣੇ ਹੱਥ ਆ, ਇਹਨਾਂ ਨੂੰ ਚੰਗੀ ਤਰ੍ਹਾਂ ਧੋ ਕੇ, ਸੁਕਾ ਕੇ ਤੇ ਇਹਨਾਂ ਦਾ ਯੂਜ਼ ਕਰਾਂਗੀ ਅਚਾਰ ਨੂੰ ਮਿਕਸ ਕਰਨ ਲਈ, ਕਿਉਂਕਿ ਕੜਛੀ ਦੀ ਹੈਲਪ ਨਾਲ ਜਿਹੜਾ ਮਸਾਲਾ ਵਾ, ਪ੍ਰੋਪਰ ਨਹੀਂ ਚੜ੍ਹਦਾ ਪਿਆ ਅਚਾਰ ਤੇ। ਤੇ ਇਹਨਾਂ ਨੂੰ ਚੰਗੀ ਤਰ੍ਹਾਂ ਆਪਸ 'ਚ ਮਿਕਸ ਕਰ ਦਿੰਨੀ ਆ ਮੈਂ। ਤੇਲ ਨਾਲ ਇਹ ਹੁੰਦਾ ਵਾ, ਜਿਹੜਾ ਸਾਡਾ ਮਸਾਲਾ, ਸੁੱਕਾ ਮਸਾਲਾ ਵਾ, ਉਹਦੀ ਅਚਾਰ ਉੱਤੇ ਕੋਟਿੰਗ ਬਹੁਤ ਵਧੀਆ ਹੋ ਜਾਂਦੀ ਆ ਤੇ ਜਿਹੜਾ ਅੰਬ ਆ, ਉਹ ਆਪਣਾ ਜਿੰਨਾ ਵੀ ਪਾਣੀ ਆ, ਛੱਡ ਦਿੰਦਾ ਵਾ। ਤੇ ਹੁਣ ਮੈਂ ਇਹਨੂੰ ਇੱਕ ਕੰਟੇਨਰ ਵਿੱਚ ਕੱਢਣ ਲੱਗੀ ਹਾਂ। ਤੁਸੀਂ ਕੰਟੇਨਰ ਜਾਂ ਜਾਰ, ਕਿਸੇ ਵੀ ਚੀਜ਼ ਦਾ ਜਾਂ ਬਰਨੀ ਦਾ ਯੂਜ਼ ਕਰ ਸਕਦੇ ਹੋ। ਮੈਂ ਸਾਰਾ ਇਹਦੇ ਵਿੱਚ ਕੱਢ ਕੇ, ਆਹ ਦੇਖੋ ਜੀ, ਸਾਡਾ ਜਿਹੜਾ ਆਹ ਕੰਟੇਨਰ ਆ, ਪੂਰਾ ਭਰ ਗਿਆ ਹੋਇਆ ਵਾ। ਤੇ ਹੁਣ ਮੈਂ ਇਹਨੂੰ ਬੰਦ ਕਰਕੇ ਤੇ ਚੰਗੀ ਤਰ੍ਹਾਂ ਹਿਲਾ ਕੇ 2 ਦਿਨ ਲਈ ਧੁੱਪੇ ਰੱਖਾਂਗੀ। ਹਾਂਜੀ ਜੀ, 2 ਦਿਨ ਦੀ ਧੁੱਪ ਤੋਂ ਬਾਅਦ ਅਚਾਰ ਦੇਖੋ ਸਾਡਾ ਕਿੰਨਾ ਵਧੀਆ ਬਣ ਗਿਆ ਵਾ ਤੇ ਅਚਾਰ ਦਾ ਕਲਰ ਵੀ ਦੇਖੋ ਕਿੰਨਾ ਵਧੀਆ ਆਇਆ ਹੋਇਆ ਵਾ। ਤੇ ਹੁਣ ਅਸੀਂ ਇਹਦੇ ਵਿੱਚ ਐਡ ਕਰਨਾ ਵਾ ਤੇਲ। ਤੇਲ ਅਸੀਂ ਇਸ ਕਰਕੇ ਐਡ ਕਰਨ ਲੱਗੇ ਹਾਂ 2 ਦਿਨ ਦੀ ਧੁੱਪ ਤੋਂ ਬਾਅਦ ਕਿਉਂਕਿ ਜਿਹੜਾ ਸਾਡਾ ਅਚਾਰ ਆ, ਬਿਲਕੁਲ ਖਰਾਬ ਨਾ ਹੋਵੇ ਤੇ ਕਾਫੀ ਟਾਈਮ ਤੱਕ ਚੱਲੇ। 600 ਗ੍ਰਾਮ ਤੇਲ ਦਾ ਯੂਜ਼ ਅਸੀਂ ਪਹਿਲਾਂ ਕੀਤਾ ਸੀ, ਓਨੀ ਹੀ ਕੁਆਂਟਿਟੀ ਵਿੱਚ ਹੁਣ ਫਿਰ ਅਸੀਂ ਤੇਲ ਲੈ ਲਿਆ ਵਾ ਤੇ ਇਹਨੂੰ ਚੰਗੀ ਤਰ੍ਹਾਂ ਸਾੜ ਲਿਆ ਵਾ, ਹੀਟ ਕਰ ਲਿਆ ਵਾ ਤੇ ਇਹਨੂੰ ਠੰਡਾ ਹੋਣ ਲਈ ਇੱਕ ਸਾਈਡ ਤੇ ਰੱਖ ਦਿੰਨੇ ਆ।
ਤੇ ਇੱਧਰ ਸਾਡਾ ਦੇਖੋ ਤੇਲ ਬਿਲਕੁਲ ਠੰਡਾ ਹੋ ਗਿਆ ਵਾ ਤੇ ਆਪਾਂ ਹੁਣ ਇਹਨੂੰ ਅਚਾਰ ਵਿੱਚ ਐਡ ਕਰਾਂਗੇ। ਜਿਹੜਾ ਅਚਾਰ ਆ ਸਾਡਾ ਤੇਲ ਵਿੱਚ ਚੰਗੀ ਤਰ੍ਹਾਂ ਡਿਪ ਹੋਣਾ ਚਾਹੀਦਾ ਵਾ। ਜੇ ਅਚਾਰ ਸਾਡਾ ਤੇਲ ਵਿੱਚ ਚੰਗੀ ਤਰ੍ਹਾਂ ਡਿਪ ਹੋਏਗਾ ਤੇ ਅਚਾਰ ਸਾਡਾ ਕਦੀ ਵੀ ਖਰਾਬ ਨਹੀਂ ਹੋਏਗਾ। ਇਹ ਤਰੀਕਾ ਵੀ ਤੁਸੀਂ ਜ਼ਰੂਰ ਅਪਣਾ ਕੇ ਦੇਖਿਓ, ਕਿਉਂਕਿ ਕਾਫੀ ਜਾਣਿਆਂ ਦਾ ਮੈਸੇਜ ਹੁੰਦਾ ਵਾ ਕਿ ਸਾਡਾ ਅਚਾਰ ਬਹੁਤ ਜਲਦੀ ਖਰਾਬ ਹੋ ਜਾਂਦਾ ਵਾ। ਜਦੋਂ ਸਾਡਾ ਪ੍ਰੋਪਰ ਤੇਲ ਵਿੱਚ ਨਹੀਂ ਹੋਏਗਾ ਤੇ ਅਚਾਰ ਸਾਡਾ ਖਰਾਬ ਹੋਣ ਦਾ ਚਾਂਸ ਹੁੰਦਾ ਹੀ ਆ। ਇਸ ਕਰਕੇ ਅਸੀਂ ਤੇਲ ਦਾ ਇੰਨਾ ਯੂਜ਼ ਕਰਨਾ ਵਾ ਕਿ ਜਿਹੜਾ ਅਚਾਰ ਆ, ਅੰਬ ਸਾਡਾ ਜਿਹੜਾ ਬਿਲਕੁਲ ਡਿਪ ਹੋ ਜੇ ਤੇ ਤੇਲ ਸਾਡਾ ਉੱਪਰ ਆ ਜੇ। ਆ ਦੇਖੋ ਜੀ, ਤੇਲ ਕਾਫੀ ਆ ਸਾਡਾ। ਤੇਲ ਕਰਕੇ ਜਿਹੜਾ ਸਾਡਾ ਅਚਾਰ ਆ ਬਿਲਕੁਲ ਖਰਾਬ ਨਹੀਂ ਹੋਏਗਾ। ਤੇ ਅਸੀਂ ਹੁਣ ਇਹਨੂੰ ਢੱਕਣ ਲਗਾ ਕੇ 2 ਦਿਨ ਹੋਰ ਧੁੱਪ ਲਗਾਵਾਂਗੇ ਤਾਂ ਕਿ ਜਿਹੜਾ ਅਸੀਂ ਤੇਲ ਐਡ ਕੀਤਾ ਵਾ, ਇਹਦਾ ਫਲੇਵਰ ਜਿਹੜਾ ਵਾ ਅਚਾਰ ਦੇ ਵਿੱਚ ਆ ਜੇ ਤੇ ਮਸਾਲਿਆਂ ਦਾ ਫਲੇਵਰ ਤੇਲ ਵਿੱਚ, ਇੱਕ ਦੂਜੇ ਦੇ ਫਲੇਵਰ ਵਿੱਚ ਦੋਨੋਂ ਚੀਜ਼ਾਂ ਕੋਟ ਹੋ ਜਾਣ। ਤੇ ਚਲੋ ਜੀ, ਇਹਨੂੰ ਲਿਡ ਲਗਾ ਕੇ ਤੇ ਧੁੱਪੇ ਰੱਖ ਕੇ ਆਉਂਦੇ ਹਾਂ 2 ਦਿਨ ਲਈ। ਤੁਸੀਂ ਸ਼ਾਮ ਦੇ ਟਾਈਮ ਅਚਾਰ ਨੂੰ ਜ਼ਰੂਰ ਅੰਦਰ ਰੱਖਿਓ, ਕਿਉਂਕਿ ਜਿਹੜਾ ਟੈਂਪਰੇਚਰ ਆ ਤੁਹਾਨੂੰ ਪਤਾ ਵਾ ਦਿਨ ਦਾ ਹਾਈ ਹੁੰਦਾ ਵਾ, ਰਾਤ ਦਾ ਥੋੜ੍ਹਾ ਜਿਹਾ ਲੋ ਹੋ ਜਾਂਦਾ ਵਾ ਤੇ ਉਹਦੇ ਕਾਰਨ ਅਚਾਰ ਦੀ ਬਰਨੀ ਵਿੱਚ ਇੱਕ ਬੱਬਲਸ ਬਣ ਜਾਂਦੇ ਆ ਉਹਦੇ ਮੋਇਸਚਰ ਦੇ, ਤੇ ਜਿਹਦੇ ਕਰਕੇ ਸਾਡਾ ਅਚਾਰ ਜਿਹੜਾ ਖਰਾਬ ਹੋਣ ਦੇ ਚਾਂਸ ਕਾਫੀ ਆ। ਇਸ ਕਰਕੇ ਹਮੇਸ਼ਾ ਤੁਸੀਂ ਜਦੋਂ ਵੀ ਅਚਾਰ ਧੁੱਪੇ ਰੱਖੋਗੇ, ਸ਼ਾਮ ਦੇ ਟਾਈਮ ਅਚਾਰ ਨੂੰ ਅੰਦਰ ਜ਼ਰੂਰ ਰੱਖਣਾ ਵਾ ਰੂਮ ਟੈਂਪਰੇਚਰ 'ਤੇ। ਜੇ ਤੁਹਾਨੂੰ ਮੇਰੇ ਅੰਬ ਦਾ ਅਚਾਰ ਪਾਉਣ ਦਾ ਤਰੀਕਾ ਵਧੀਆ ਲੱਗਾ ਹੋਵੇ ਤੇ ਮੇਰੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ।